ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਜਾਣਕਾਰੀ ਸਾਂਝੀ ਕਰਾਂਗੇ Supreme Seed 110 variety ਬਾਰੇ। ਪਿਛਲੇ ਸਾਲਾਂ ਦੇ ਵਿੱਚ ਪੰਜਾਬ ਦੇ ਕਾਫੀ ਇਲਾਕਿਆਂ ਦੇ ਵਿੱਚ ਇਹਦੀ ਬਿਜਾਂਦ ਰਹੀ ਹੈ Supreme Seed 110 ਦੀ। ਜੇਕਰ ਪਿਛਲੇ ਸਾਲਾਂ ਦੇ ਵਿੱਚ ਝਾੜ ਦੇਖਿਆ ਜਾਵੇ ਤਾਂ ਇਸ ਝੋਨੇ ਦਾ ਝਾੜ ਕੁਝ ਕੁ ਕਿਸਾਨਾਂ ਨੂੰ ਬਹੁਤ ਵਧੀਆ ਦੇਖਣ ਨੂੰ ਮਿਲਿਆ ਤੇ ਕੁਝ ਕੁ ਕਿਸਾਨਾਂ ਨੂੰ ਇਸ ਝੋਨੇ ਦਾ ਝਾੜ ਜਿਹੜਾ ਬਹੁਤ ਹੀ ਘੱਟ ਦੇਖਣ ਨੂੰ ਮਿਲਿਆ। ਕਾਰਨ ਕੀ ਰਿਹਾ ਇਹ? ਪਿਛਲੇ ਸਾਲਾਂ ਦੇ ਵਿੱਚ ਇਸ ਬੀਜ ਨੂੰ ਲੈ ਕੇ ਭਾਰੀ ਮੰਗ ਹੋਣ ਦੇ ਕਾਰਨ ਡੁਪਲੀਕੇਸੀ ਜ਼ਿਆਦਾ ਹੋਈ ਆ ਅਤੇ ਝਾੜ ਨੂੰ ਲੈ ਕੇ ਇੱਕ ਹੋਰ ਵੀ ਚੀਜ਼ ਨੋਟ ਕੀਤੀ ਗਈ ਹੈ, ਜਿਨ੍ਹਾਂ ਕਿਸਾਨ ਭਰਾਵਾਂ ਨੇ Supreme Seed 110 variety ਹੀ ਬੀਜੀ ਆ, ਸੋ ਉਹਨਾਂ ਦੇ ਝਾੜ ਚੰਗਾ ਰਿਹਾ। ਜਿਨ੍ਹਾਂ ਨੇ ਅਦਰ ਕੰਪਨੀਆਂ ਦਾ, ਅਦਰ ਸੀਡ ਕੰਪਨੀਆਂ ਦਾ ਬੀਜ ਲੈ ਕੇ ਲਾਇਆ ਹੈ, ਸੋ ਉੱਥੇ ਝਾੜ ਦੀ ਕਟੌਤੀ ਜਿਹੜੀ ਦੇਖਣ ਨੂੰ ਮਿਲੀ ਆ। ਸੋ ਦੋਸਤੋ, ਗੱਲ ਕਰੀਏ ਆਪਣੇ ਟੌਪਿਕ ਤੇ, Supreme Seed 110 variety ਦੀ ਫੁੱਲ ਜਾਣਕਾਰੀ। ਸੋ ਪਹਿਲਾਂ ਟਾਈਮ ਪੀਰੀਅਡ ਦੀ ਗੱਲ ਕਰ ਲਈਏ, 140 ਤੋਂ ਲੈ ਕੇ 145 ਦਿਨ ਦੇ ਵਿੱਚ ਪੱਕਣ ਵਾਲੀ ਇਹ ਕਿਸਮ। ਇਸ ਵੈਰਾਈਟੀ ਤੋਂ ਚੰਗਾ ਝਾੜ ਲੈਣ ਦੇ ਲਈ ਕੁਝ ਜ਼ਰੂਰੀ ਪੜਾਅ, ਕੁਝ ਜ਼ਰੂਰੀ ਗੱਲਾਂ ਜੋ ਧਿਆਨ ਦੇ ਵਿੱਚ ਰੱਖਣ ਯੋਗ ਆ। ਸਭ ਤੋਂ ਪਹਿਲਾਂ ਪਨੀਰੀ। ਸੋ ਇਸ ਵੈਰਾਈਟੀ ਦੀ ਪਨੀਰੀ 25 ਤੋਂ 30 ਦਿਨ ਦੇ ਵਿੱਚ ਵਿੱਚ ਤਿਆਰ ਹੋ ਜਾਂਦੀ ਆ। ਸੋ ਕੋਸ਼ਿਸ਼ ਕਰੋ ਕਿ 25 ਤੋਂ 30 ਦਿਨ ਦੇ ਵਿੱਚ ਵਿੱਚ ਹੀ ਪਨੀਰੀ ਇਹਦੀ ਲਗਾਈ ਜਾਵੇ। ਜ਼ਿਆਦਾ ਵੱਡੀ ਉਮਰ ਦੀ ਪਨੀਰੀ ਨਾ ਲਗਾਈ ਜਾਵੇ ਤਾਂ ਅੱਗੇ ਜਾ ਕੇ ਫੋਟ ਦੇ ਵਿੱਚ ਤੁਹਾਨੂੰ ਸਮੱਸਿਆ ਆਵੇਗੀ। ਅਤੇ ਪਨੀਰੀ ਬੀਜਣ ਦਾ ਸਮਾਂ ਜਿਹੜਾ ਇਹਦਾ 25 ਮਈ ਤੋਂ ਅਤੇ ਪਨੀਰੀ ਤਿਆਰ ਹੋਣ ਦਾ ਸਮਾਂ ਜਿਹੜਾ ਇਹਦਾ 25 ਜੂਨ ਤੱਕ ਆ ਜਾਂਦਾ ਹੈ ਅਤੇ 25 ਜੂਨ ਤੋਂ ਇਹਦੀ ਜਿਹੜੀ ਲਵਾਈ ਆ ਸਟਾਰਟ ਹੋ ਜਾਂਦੀ ਆ। ਸੋ ਜੂਨ ਦੇ ਅਖੀਰਲੇ ਹਫ਼ਤੇ ਜਾਂ ਜੁਲਾਈ ਦੇ ਪਹਿਲੇ 1-2 ਦਿਨਾਂ ਦੇ ਵਿੱਚ ਇਸ ਦੀ ਜਿਹੜੀ ਆਪਾਂ ਟਰਾਂਸਪਲਾਂਟ ਕਰਨੀ ਆ, ਲਵਾਈ ਕਰਨੀ ਆ। ਜ਼ਿਆਦਾ ਇਸ ਨੂੰ ਲੇਟ ਨਹੀਂ ਕਰਨਾ, ਕਿਉਂਕਿ ਦਾਣਿਆਂ ਦੇ ਵਿੱਚ ਸੈੱਲ ਜ਼ਿਆਦਾ ਹੋਣ ਕਾਰਨ ਫਿਰ ਇਹ ਪਿਛਲੇ ਦਿਨਾਂ ਦੇ ਵਿੱਚ ਜਲਦੀ ਪੱਕਦਾ ਨਹੀਂ ਝੋਨਾ। ਸੋ ਫਿਰ ਝੋਨੇ ਦੀ ਕਟਾਈ ਦੇ ਸਮੇਂ ਆਪਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਇਸ ਕਰਕੇ ਜਿਹੜਾ ਇਹਦਾ ਬਿਲਕੁਲ ਸਹੀ ਢੁਕਵਾਂ ਸਮਾਂ ਹੈ ਜੂਨ ਦੇ ਅਖੀਰਲੇ ਹਫ਼ਤੇ ਦੇ ਵਿੱਚ ਜਾਂ ਜੁਲਾਈ ਦੀਆਂ ਪਹਿਲੀਆਂ 1-2 ਤਰੀਕਾਂ ਦੇ ਵਿੱਚ ਇਸ ਦੀ ਲਵਾਈ ਕਰਨੀ ਹੈ। ਹੁਣ ਝੋਨੇ ਦੀ ਲਵਾਈ ਤੋਂ ਬਾਅਦ ਕਿਸਾਨਾਂ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਝੋਨਾ ਚੰਗੀ ਫੋਟ ਫਟਾਰਾ ਕਰੇ ਜਾਂ ਕਿ ਅੱਗੇ ਜਾ ਕੇ ਆਪਾਂ ਨੂੰ ਚੰਗਾ ਝਾੜ ਮਿਲ ਜਾਵੇ। ਅਤੇ ਇਸ ਵੈਰਾਈਟੀ ਨੂੰ ਲੈ ਕੇ, ਇਸ ਕਿਸਮ ਨੂੰ ਲੈ ਕੇ ਪਿਛਲੇ ਸਾਲਾਂ ਦੇ ਵਿੱਚ ਕਿਸਾਨਾਂ ਦਾ ਜੋ ਇੱਕ ਉਲਾਂਭਾ ਸੀ ਇਸ ਵੈਰਾਈਟੀ ਦੇ ਪ੍ਰਤੀ ਕਿ ਇਹ ਝੋਨਾ ਫੋਟ ਬਹੁਤ ਘੱਟ ਕਰਦਾ ਹੈ, ਬੂਝਾ ਬਹੁਤ ਘੱਟ ਬਣਾਉਂਦਾ ਹੈ ਅਤੇ ਇਸ ਵੈਰਾਈਟੀ ਨੇ ਬੂਝਾ ਜ਼ਿਆਦਾ ਬਣਾਉਣਾ ਵੀ ਨਹੀਂ, ਤੁਸੀਂ ਅੰਨ੍ਹੇਵਾਹ ਯੂਰੀਆ ਦੀ ਵਰਤੋਂ ਨਹੀਂ ਕਰਨੀ ਇਸ ਵੈਰਾਈਟੀ 'ਤੇ। ਕਾਰਨ ਕੀ ਹੈ ਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਹਲਦੀ ਰੋਗ ਦੀ ਸਮੱਸਿਆ ਸਭ ਤੋਂ ਜ਼ਿਆਦਾ ਆਉਂਦੀ ਹੈ, ਜਿਹਨੂੰ ਕਿ ਗਟੋਲੀ ਰੋਗ ਜਾਂ ਗਡੋਡੀ ਰੋਗ ਜਾਂ ਫਾਲਸ ਮਟ ਦੇ ਨਾਮ ਦੇ ਨਾਲ ਜੋ ਵੀ ਇਲਾਕਿਆਂ ਦੇ ਵਿੱਚ ਵੱਖ-ਵੱਖ ਨਾਮ ਦੇ ਨਾਲ ਇਹ ਬਿਮਾਰੀ ਜਾਣੀ ਜਾਂਦੀ ਆ। ਸੋ ਜ਼ਿਆਦਾ ਸਮੱਸਿਆ ਆਉਂਦੀ ਆ ਇਸ ਵੈਰਾਈਟੀ ਨੂੰ ਇਹ। ਸੋ ਪਹਿਲਿਆਂ ਦਿਨਾਂ ਦੇ ਵਿੱਚ ਕਿਸਾਨ ਜ਼ਿਆਦਾ ਬੂਝਾ ਬਣਾਉਣ ਦੇ ਚੱਕਰ ਦੇ ਵਿੱਚ ਇਸ ਨੂੰ ਬੇਹਿਸਾਬੀ ਯੂਰੀਆ ਦੀ ਵਰਤੋਂ ਕਰਦਾ ਇਸ ਵੈਰਾਈਟੀ ਦੇ ਵਿੱਚ। ਸੋ ਅੱਗੇ ਜਾ ਕੇ ਆਪਾਂ ਨੂੰ ਸਮੱਸਿਆ ਆਵੇਗੀ। ਇਹ ਇੱਕ ਇਹੋ ਜਿਹੀ ਵੈਰਾਈਟੀ ਆ ਕਿ ਇੰਨੇ ਥੋੜ੍ਹੇ ਬੂਟੇ ਦੇ ਵਿੱਚ ਚੰਗਾ ਝਾੜ ਦੇਣ ਵਾਲੀ ਇਹ ਕਿਸਮ ਆ ਅਤੇ ਜੇਕਰ ਇਸ ਦੇ ਬੂਟੇ ਦਾ ਖਿਲਾਰਾ ਦੇਖਿਆ ਜਾਵੇ ਤਾਂ ਨਸਾਰੇ ਦੇ ਸਮੇਂ 'ਤੇ ਇਹ ਆਪਣਾ ਖਿਲਾਰਾ ਬਿਲਕੁਲ ਵਧੀਆ ਕਰ ਲੈਂਦਾ ਹੈ, ਬੂਟਾ ਯਾਨੀ ਕਿ ਖੁੱਲ੍ਹ ਜਾਂਦਾ ਹੈ। ਅਤੇ ਜੇ ਗੱਲ ਇਸ ਦੀ ਕਿਸਮ ਦੀ ਨਸਾਰੇ ਦੀ ਕੀਤੀ ਜਾਵੇ ਤਾਂ ਇਹ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ ਇਹ ਗੋਭ ਭਰਨ ਦੇ ਵਿੱਚ ਇੱਕ ਹਫ਼ਤੇ ਤੋਂ ਲੈ ਕੇ 10 ਦਿਨ ਲੇਟ ਆ।
ਜੇਕਰ ਦੂਜੀਆਂ ਕਿਸਮਾਂ ਕੋਈ 60-65 ਦਿਨ 'ਤੇ ਗੋਭ ਭਰਦੀਆਂ, ਤਾਂ ਇਹ 70 ਤੋਂ ਲੈ ਕੇ 75 ਦਿਨ ਦੇ ਵਿੱਚ ਗੋਭ ਭਰਦਾ ਹੈ, ਯਾਨੀ ਕਿ ਨਸਾਰਾ ਦੂਜੀਆਂ ਫਸਲਾਂ ਤੋਂ ਲੇਟ ਆ। ਲੇਕਿਨ ਜੇਕਰ ਇਹ ਨਸਾਰੇ ਤੋਂ ਬਾਅਦ, ਝੋਨਾ ਨਿਸਰਨ ਤੋਂ ਬਾਅਦ ਇਸ ਵੈਰਾਈਟੀ ਦੀ ਪੱਕਣ ਦੀ ਸਪੀਡ ਦੂਜੀਆਂ ਨਾਲੋਂ ਜ਼ਿਆਦਾ ਆ, ਯਾਨੀ ਕਿ ਮਗਰਲੇ ਦਿਨਾਂ ਦੇ ਵਿੱਚ ਬਹੁਤ ਜਲਦੀ ਹੀ ਰੰਗ ਬਦਲ ਕੇ ਵੱਢਣ ਵਾਲੀ ਸਟੇਜ ਦੇ ਵੱਲ ਨੂੰ ਇਹ ਝੋਨਾ ਹੋ ਜਾਂਦਾ ਹੈ। ਸੋ ਦੋਸਤੋ, ਇਸ ਤੋਂ ਬਾਅਦ ਆ ਗਿਆ ਹਲਦੀ ਰੋਗ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਅੰਨ੍ਹੇਵਾਹ ਯੂਰੀਆ ਦੀ ਵਰਤੋਂ ਨਹੀਂ ਕਰਨੀ ਇਸ ਕਿਸਮ ਦੇ ਵਿੱਚ। ਅੱਗੇ ਜਾ ਕੇ ਆਪਾਂ ਨੂੰ ਹਲਦੀ ਰੋਗ ਦੀ ਸਮੱਸਿਆ ਜ਼ਰੂਰ ਆਵੇਗੀ ਇਸ ਵੈਰਾਈਟੀ ਦੇ ਵਿੱਚ। ਸੋ ਕੋਸ਼ਿਸ਼ ਕਰੋ ਕਿ ਮਗਰਲੇ ਦਿਨਾਂ ਦੇ ਵਿੱਚ ਨਹਿਰੀ ਪਾਣੀ ਬੰਦ ਕੀਤਾ ਜਾਵੇ ਅਤੇ ਹਲਦੀ ਰੋਗ ਦੇ ਬਚਾਅ ਦੇ ਲਈ ਜੋ ਮਾਰਕੀਟ ਦੇ ਵਿੱਚੋਂ ਦਵਾਈਆਂ ਵਿਕ ਰਹੀਆਂ ਜਾਂ ਮਿਲ ਰਹੀਆਂ, ਸੋ ਉਹਨਾਂ ਦੀ ਵਰਤੋਂ ਜ਼ਰੂਰ ਕੀਤੀ ਜਾਵੇ। ਜਿਵੇਂ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਰਿਕਮੈਂਡ ਕੋਸਾਈਡ ਦੀ ਵਰਤੋਂ ਕੀਤੀ ਜਾਵੇ। ਕੋਸ਼ਿਸ਼ ਕਰੋ ਕਿ ਕੋਸਾਈਡ ਦੀਆਂ ਦੋ ਸਪਰੇਆਂ ਕੀਤੀਆਂ ਜਾਣ, ਇੱਕ ਨਸਾਰੇ ਦੇ ਸਮੇਂ 'ਤੇ ਅਤੇ ਇੱਕ ਨਿਸਰਨ ਤੋਂ ਬਾਅਦ, ਯਾਨੀ ਕਿ ਜਦੋਂ ਮੁੰਜਰ ਦਾ ਝੁਕਾਅ ਥੱਲੇ ਨੂੰ ਹੋ ਜਾਂਦਾ, ਸੋ ਉਦੋਂ ਦੋ ਸਪਰੇਆਂ ਦੀ ਇਸ ਦੇ ਉੱਪਰ ਵਰਤੋਂ ਕੀਤੀ ਜਾਵੇ ਕਿ ਅੱਗੇ ਆਉਣ ਵਾਲੀਆਂ ਸਮੱਸਿਆ ਦਾ ਆਪਾਂ ਨੂੰ ਸਾਹਮਣਾ ਨਾ ਕਰਨਾ। ਸੋ ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋ। ਬਾਕੀ ਰਹਿੰਦੀ ਜਾਣਕਾਰੀ ਜੇਕਰ ਤੁਹਾਡੇ ਕੋਈ ਧਿਆਨ ਦੇ ਵਿੱਚ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਵੀ ਸਕਦੇ ਆ, ਪੁੱਛ ਵੀ ਸਕਦੇ ਆ। ਸੋ ਇਹ ਚੰਗਾ ਝਾੜ ਦੇਣ ਵਾਲੀ ਕਿਸਮ ਆ। ਪਿਛਲੇ ਸਾਲਾਂ ਦੇ ਵਿੱਚ ਬੀਜ ਦੀ ਸ਼ਾਰਟੇਜ ਹੋਣ ਦੇ ਕਾਰਨ, ਵੈਰਾਈਟੀ ਦੀ ਭਾਰੀ ਮੰਗ ਹੋਣ ਦੇ ਕਾਰਨ, ਸੋ ਬੀਜ ਦੇ ਵਿੱਚ ਹੋਈ ਡੁਪਲੀਕੇਸੀ ਦੇ ਕਾਰਨ ਇਸ ਵੈਰਾਈਟੀ ਦੀ ਕਾਫੀ ਨਿੰਦਿਆ ਹੋਈ ਹੈ ਪਿਛਲੇ ਸਾਲ ਦੇ ਵਿੱਚ। ਜੇਕਰ ਤੁਸੀਂ ਇਸ ਸਾਲ ਦੇ ਵਿੱਚ ਸੁਪਰੀਮ ਸੀਡ 110 ਦੀ ਵੈਰਾਈਟੀ ਦੀ ਬਿਜਾਂਤ ਕਰ ਰਹੇ ਆ ਤਾਂ ਬੇਝਿਜਕ ਹੋ ਜਾਓ, ਬੇਧੜਕ ਹੋ ਜਾਓ। ਸੋ ਚੰਗਾ ਝਾੜ ਦੇਖਣ ਨੂੰ ਮਿਲੂਗਾ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।